ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਗੁਰਦਿਆਲ ਸਿੰਘ ਕਾਲੂ ਕੋਲ ਪਹੁੰਚ ਚੁੱਕੇ ਆ। ਦੇਖੋ ਅੱਜ ਵੀ ਬਾਈ ਕੋਲ 6-7 ਦੇ ਲਗਭਗ ਗਾਵਾਂ ਸੇਲ ਆ। ਪਿਛਲਾ ਮਾਲ ਤੁਹਾਨੂੰ ਪਤਾ ਸਾਰਾ ਸੇਲ ਹੋ ਗਿਆ, ਰੇਟ ਵੀ ਬਿਲਕੁਲ ਜਾਇਜ਼ ਹੀ ਹੋਣਗੇ। ਹਰ ਵਾਰ ਜਾਇਜ਼ ਹੁੰਦੇ, ਐਤਕੀ ਵੀ ਜਾਇਜ਼ ਹੀ ਹੋਣਗੇ ਜੀ।
ਯਾਰ ਕੀ ਛੋਟੇ ਛੋਟੇ ਹੋਣਗੇ।
ਆਹ ਹਵਾ ਵੀ ਲੰਘਣ ਨਹੀਂ ਅੱਜ ਦੇ।
ਬਾਈ ਜੀ ਨਾਲ ਗੱਲਬਾਤ ਕਰੀਏ।
ਬਿਲਕੁਲ ਬੰਦ ਕਰ ਦੇਣੀ ਅੱਜ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਸਭ ਠੀਕ ਠਾਕ?
ਵਧੀਆ ਵਧੀਆ।
ਵਧੀਆ ਵਧੀਆ।
ਬਾਕੀ ਸਾਰੇ ਵੀਰ ਭਰਾਵਾਂ ਨੂੰ, Sandeep dairy farm channel ਵੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਯਾਰ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕਾਲੂ ਜੀ, ਚੱਲਦਾ ਪਿਆ ਕੰਮ ਵਧੀਆ?
ਵਧੀਆ ਵਧੀਆ ਭਾਜੀ। ਹਾਂ ਹਾਂ, ਵਧੀਆ ਵਧੀਆ ਜੀ। ਮਾਲ ਲਿਆਈਦਾ, ਮਗਰੋਂ ਵੇਖਣ ਵਾਲੇ ਪਹਿਲਾਂ।
ਚਲੋ ਐਂ ਹੀ ਆ, ਇਹ ਤੁਹਾਨੂੰ ਫਿਰ ਅੱਡਾ ਦਾ ਫਿਰ ਤੁਹਾਨੂੰ ਬਣਾਉਣਾ ਅੱਡਾ ਹੀ ਹੁੰਦਾ ਕਿ ਨਹੀਂ,
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਤੇ ਤੁਰਿਆ ਹੀ ਜਾਣਾ ਕਿਸੇ ਨੇ।
ਆ ਨਾ ਨਾ, ਬਸ ਬਸ, ਕਿਰਪਾ ਰੱਬ ਦੀ, ਚਲੋ ਵੇਖਦਾ ਜਾਂਦਾ।
ਹਾਂ, ਕੋਈ ਲੈ ਗਿਆ ਕੋਈ ਰਹਿ ਗਿਆ। ਹਾਂ ਬਸ
ਹਾਂਜੀ। ਬਾਕੀ ਇਹ ਆ ਵੀ ਕਿਸੇ ਵੇਲੇ ਕੋਈ ਅੜ ਵੀ ਜਾਂਦਾ ਵਾ, ਇਹ ਨਹੀਂ ਗੱਲ ਹੈਗੀ, ਕੋਈ ਵੱਡੀ ਗੱਲ ਨਹੀਂ ਆ।
ਇਹ ਪੱਕਾ ਥੋੜਾ ਕਿ ਜਿਵੇਂ 10 ਵਜੇ 10 ਵਿਕਣੀਆਂ ਹੀ ਵਿਕਣੀਆਂ ਹਨਾ, ਇਹ ਅੜ ਜਾਣੀ ਹੈ ਕਈ ਵਾਰੀ, ਇਹ ਨਹੀਂ
ਹਾਂ, ਵਿਕਣੀਆਂ ਵਿਕਣੀਆਂ। ਹਾਂਜੀ ਹਾਂਜੀ। ਇਹ ਵੇਲੇ ਅੜ
ਹਾਂ ਹਾਂ, ਇਹ ਹਾਂ।
ਗੱਲ, ਗਾਹਕ ਦੇ ਸਿਰ ਤੇ ਆ।
ਗਾਹਕ ਦੇ ਸਿਰ ਤੇ।
ਤੇ ਅੱਜ ਫਿਰ
ਅੱਜ ਭਾਜੀ ਪੰਜ ਗਾਵਾਂ ਜੀ ਕੋਲ।
ਪੰਜ ਗਾਵਾਂ, ਹਾਂਜੀ,
ਦੋ ਸੂਈਆਂ ਤੇ ਤਿੰਨ ਗੱਬਣਾ ਜੀ।
ਦੋ ਸੂਈਆਂ, ਤਿੰਨ ਗੱਭਣਾਂ।
ਅਰੇ ਗਾਵਾਂ ਫਿਰ ਚੰਗੀਆਂ ਕੱਢ ਕੇ ਲੈ ਕੇ ਆਉਂਦੇ
ਹਾਂਜੀ।
ਇੱਕ ਸਾਹੀਵਾਲ ਵਿੱਚ।
ਇੱਧਰ ਇੱਧਰ ਲੱਗੀ ਆ,
ਹਾਂਜੀ।
ਇਧਰੋਂ ਕਰ ਦੋ, ਚਲੋ ਕੋਈ ਗੱਲ ਨਹੀਂ।
ਆ ਜਾਓ ਫਿਰ। ਗੱਭਣ ਇਹ?
ਨਹੀਂ, ਇਹ ਸੂਈ ਜੇ, ਸੂਈ ਨੂੰ ਅੱਜ 3 ਦਿਨ ਹੋ ਗਏ ਇਹਨੂੰ।
ਅੱਛਾ ਲਓ ਜੀ, ਸੂਈ ਆ ਵੱਛੀ,
ਹਾਂ, ਨਹੀਂ, ਵੱਛਾ
ਅੱਛਾ ਅੱਛਾ।
ਵੱਛਾ ਮਗਰਾ ਤੇ ਕਾਲੀ ਵੈੜ।
ਮਗਰ ਵੱਛਾ। ਹਾਂਜੀ।
ਵੇਖੋ ਲੇਵਾ ਵੇਖੋ। ਤੇ ਕਿੰਨਾ ਦੁੱਧ ਆ ਬਾਈ ਜੀ? ਸਹੀ ਬਿਲਕੁਲ
ਸੰਦੀਪ ਭਾਜੀ, ਐ ਵੇਲੇ ਦੇ ਥੱਲੇ 13-14 ਕਿਲੋ ਬੋਲਾ ਆ।
13 14 ਕਿਲੋ ਬੋਲਾ ਹੀ ਆ।
ਅਜੇ ਆਪਾਂ ਚਵਾਈ ਕਰਕੇ ਤੇ ਲਿਆਂਦੀ ਹੈ ਜੀ। ਹਾਂਜੀ, ਮਾਲ ਅੱਜ ਹੁਣੇ ਲਿਆਂਦੀ
ਬਾਕੀ ਅੱਜ ਹੁਣੇ ਲੈ ਕੇ ਆਂਦੀ ਆ।
ਹਾਂਜੀ, ਇਹ ਲਿਆ ਗਏ ਆ।
ਹੈ।
ਹਾਂ ਇਹ ਇੱਧਰ ਲਿਆ, ਇਹ ਇੱਥੇ ਖੜੀ ਕਰਕੇ ਆ।
ਬਾਕੀ ਆ ਥੋੜੀ ਬਹੁਤੀ ਭਾਲ ਹੈਗੀ ਆ ਇਧਰਲੀ ਸਾਈਡ।
ਹਾਂ ਪਰ ਨਹੀਂ ਗਾਂ ਚੰਗੀ ਹੈ ਨਾ।
ਹਾਂ ਹਾਂਜੀ। ਬਾਕੀ ਆ ਸੰਦੀਪ ਭਾਜੀ ਠੰਡੀ ਠੁੰਡੀ ਆ, ਜਿੱਦਾਂ ਮਰਜ਼ੀ ਥੱਲੇ ਬੈਠੇ ਰਹੋ।
ਹਾਂ ਬਸ ਠੀਕ। ਬੰਨੋ ਬੋਦੀ ਵਾਲੇ ਲਾਲੇ, ਬੋਦੀ ਵਾਲੇ ਵੈੜ ਆ।
ਆ ਬੋਦੀ ਵਾਲੀ ਵਛੀ ਆ, ਬੋਦੀ ਵਾਲੀ। ਚੱਲ ਪੁੱਤ, ਚੱਲ ਚੱਲ।
ਵੈੜਾਂ ਦਾ ਗਾੜਾ ਤੁਹਾਡਾ ਇਲਾਕਾ, ਨਾਲੇ ਕਾਲੂ ਨਾਲ ਵੈੜਾਂ ਨਾ ਹੋਣ ਇੱਥੇ, ਇਹਨਾਂ ਨੇ ਉੱਤੇ ਖੜੀਆਂ ਕਰਦੇ ਜਦੋਂ ਨਹੀਂ ਸੀ।
ਇਹ ਤੇ ਗੱਲ ਹੈਗੀ ਆ।
ਮਹਾਰਾਜ ਦੀ ਕਿਰਪਾ ਹੈ ਜੀ।
ਹਾਂਜੀ ਫਿਰ ਕਾਲੂ ਜੀ ਰੇਟ ਉਹੀ 500 ਛੋੜ ਹੀ ਕਰਨੀ ਆ, ਕੋਈ ਘਾਟ ਨਹੀਂ ਵਾਧ ਨਹੀਂ,
ਰੇੜਾ
ਛੋਟੇ ਛੋਟਾ ਹੀ।
ਛੋਟਾ ਛੋਟਾ ਹੀ
ਚਲੋ ਸੰਦੀਪ ਭਾਜੀ, 53,000 ਦੀ ਦੇ ਦਾਂਗੇ ਵਛੀ।
500 ਰੁਪਇਆ ਛੋਟ ਹੀ ਭਾਜੀ।
500 ਛੋੜ ਹੀ, 55 ਦੀ।
ਹਾਂਜੀ, ਸਾਡੇ ਕੋਲ
ਚਲੋ ਜਾਣ ਦੋ। ਆਹਾ ਇਹ ਜੀ
ਇਹ ਸਾਹੀਵਾਲ ਆ ਸੰਦੀਪ
ਸਾਹੀਵਾਲ ਜੀ।
ਗੱਬਣ।
ਭਾਜੀ, ਗੱਬਣ ਜੇ।
ਗੱਬਣ ਗੱਬਣ।
ਲਓ ਜੀ ਸਾਹੀਵਾਲ ਗੱਬਣ ਵੈੜ ਵੇਖੋ ਕਰਾਂ ਦੇ। ਸੂਆ ਜੀ ਦੂਜਾ ਸੂਆ, ਤੇ ਵੇਖੋ ਵੈੜ ਦਾ ਥਣ ਥੂਣ ਵੇਖੋ ਵਧੀਆ ਥਣ ਆ।
ਸੂਆ ਦੂਜਾ ਭਾਜੀ।
ਹਾਂਜੀ ਜਾਓ ਕਰਾਂ ਰੰਗ ਰੂਪ ਪੂਰਾ।
ਚਮਕ ਚੁਮਕ ਤੇ ਬੜੀ ਆ ਸੰਦੀਪ ਭਾਜੀ, ਥਣ ਥੁਣ ਵੀ ਚੰਗਾ ਲੱਗਾ ਹੋਇਆ।
ਹੱਥ ਵੇਖ ਲਓ ਜੀ।
ਆ ਜਾਓ ਆ ਜਾਓ। ਸਾਹੀਵਾਲ ਦੇ ਕੱਢ ਹੀ ਲੈਣੇ।
ਹਾਂਜੀ ਹਾਂਜੀ।
ਕੱਢ ਕੇ ਇੱਕ ਅੱਧਾ ਪੀਸ ਲੈ ਆਈਦਾ ਵਿੱਚ ਫਿਰ ਕੋਈ।
ਇੱਧਰੋਂ ਜਿਹੜੇ ਗਾਵਾਂ ਵਾਲੇ ਆ ਉਹ ਸਾਹੀਵਾਲ ਨੂੰ ਬੜਾ ਪੈਣਗੇ, ਜਿਹੜੇ ਮੱਝਾਂ ਵਾਲੇ ਆ ਉਹ ਨੀਲੀ ਨੂੰ ਬੜਾ ਪੈਣਗੇ।
ਹਾਂ, ਸਹੀ ਗੱਲ ਹੈ। ਆ ਨੀਲੀ ਨੂੰ, ਇਹ ਤੇ ਗੱਲ ਹੈਗੀ ਆ।
ਬਾਕੀ ਠੰਡੇ ਠੁੰਡੀ ਬੜੀ ਭਾਜੀ, ਇਹ ਨਹੀਂ ਵੀ।
ਚਲੋ ਐਂ ਹੀ ਹੈ ਕਿ ਨਹੀਂ, ਮਾਰਕੀਟ ਹਿਸਾਬ ਨਾਲ ਬੋਲੋ।
ਹਾਂ ਮਾਰਕੀਟ ਦੇ ਹਿਸਾਬ ਨਾਲ ਸਹੀ ਗੱਲ ਜੀ। ਨਹੀਂ ਭਾਜੀ, ਅੱਜ ਕੰਮ ਛੋਟਾ ਛੋਟਾ ਹੀ ਚੱਲਣਾ।
ਛੋਟੇ ਛੋਟੇ।
40,000 ਦੀ ਵੱਛੀ ਦੇ ਦਾਂਗੇ।
500 ਰੁਪਏ ਛੋਟ ਭਾਜੀ।
ਜਾਂ ਦੋ 500, 39.5 ਦੀ।
ਹਾਂ ਹਾਂਜੀ।
ਵੇਖੋ ਰੇਟ ਆ ਵੇਖ, ਇੱਕ ਤੋਹਫਾ, ਤੋਹਫਾ ਨਿੱਕਾ ਜਿਹਾ, ਨਿੱਕੀ ਜੀ, ਬਿਲਕੁਲ ਨਿੱਕੀ ਜੀ ਆ।
ਆ ਲਿਆਂਦਾ ਇੱਕ ਨਮੂਨਾ, ਨਿੱਕੀ ਜੀ ਆ ਤੇ ਸਵੇਰ ਦੀ ਸੂਈ ਆ, ਸਵੇਰੇ ਮਨੇਰੇ ਸੂਈ ਆ ਤੇ ਵੱਛੀ ਮਗਰ ਆ।
ਆ ਜਿਵੇਂ ਕੋਈ ਨੌਕਰੀ ਦਾ ਪੇਸ਼ਾ ਹੋਵੇ ਨਾ ਕੋਈ ਉਹ ਹੈ।
ਭਾਈ, ਮੋਟਰਸਾਈਕਲ ਜਿੱਡੀ ਗਾਂ ਆ, ਮੋਟਰਸਾਈਕਲ ਜਿੱਡੀ।
ਇਹ ਸਮਝ ਲਓ ਸਿਆਲ ਵਾਲਾ ਸਾਗ ਹੀ ਆ।
ਵਾਕਈ ਸਹੀ ਗੱਲ ਹੈ,
ਸਾਗ ਜਿਹਨੇ ਪੱਠੇ ਬਹੁਤ ਜਾਓ। ਲੈ ਵਾਪਸ ਲੈ।
ਇਹ ਜਿੱਡਾ ਮੋਟਰਸਾਈਕਲ ਆ ਨਾ ਸੰਦੀਪ ਭਾਜੀ, ਓਡੀ ਗਾਂ ਆ। ਇਹ ਨਹੀਂ ਕਹਿਣਾ ਵੀ ਹਾਂ ਬੜੀ ਵੱਡੀ ਆ।
ਹਾਂ
ਠੀਕ ਹੈ ਜੀ, ਜਿਹਨੇ ਲੈਣੀ ਆ ਅਸੀਂ ਪਹਿਲਾਂ ਦੱਸ ਦਿੰਨੇ ਆ।
ਹਾਂ, ਨਿੱਕੇ ਜੀ ਮੋਟਰਸਾਈਕਲ ਜਿੱਡਾ ਹੀ ਬਸ।
ਸਾਈ ਹਾਂ ਸਾਈ ਪਾ ਕੇ ਕੋਈ ਆਖੇ ਇਹ ਛੋਟੀ ਆ ਜੀ, ਇਹ ਉਹ ਜੇ ਆ।
ਹਾਂ,
ਨਾ ਨਾ ਨਾ, ਬਿਲਕੁਲ।
ਠੀਕ ਹੈ ਜੀ।
ਪਰ ਵੈੜ ਜੋ ਜੋ ਛੋਟੀ ਹੈ ਪਰ
ਬਾਕੀ ਦੁੱਧ 12 ਕਿਲੋ ਭਾਜੀ ਕਰ ਜੂਗੀ।
ਵਿਖਾ ਮੜੇ ਦੇ, ਫਿਰ ਵਿਖਾ। ਆ ਵੇ, ਹਾਂ ਸ਼ੰਭੂ, ਥੱਲੇ ਰੱਖ ਕੈਮਰਾ।
ਲੇਵਾ ਤੇ ਸੰਦੀਪ ਭਾਜੀ 50,000 ਵਾਲੀ ਵੱਛੀ ਵਾਲਾ ਲਗਾ ਦੇ।
ਬੱਚਾ ਮਗਰ
ਨਹੀਂ, ਵੱਛੀ ਵੱਛੀ
ਵਸ਼ੀ ਵਸ਼ੀ ਵਸ਼ੀ।
ਇਹਦਾ ਪੂਰਾ ਫਾਇਦਾ ਹੋ ਗਿਆ।
ਹਾਂ
ਹਾਂਜੀ ਹਾਂਜੀ।
ਹਾਂਜੀ,
ਸੰਦੀਪ ਜੀ, ਇਹ ਵੀ ਨਾ 30,000 ਦੀ ਹਾਣਾ ਹੀ ਕਰ ਦੇਣੀ ਆ ਜੀ,
30,000 ਦੀ
ਜਾਨ 500 ਛੋੜ।
30,000 ਦੀ ਜੀ, 500 ਛੋਟ ਜੀ।
500 ਛੋੜ।
ਹਾਂਜੀ,
ਨਹੀਂ ਠੀਕ ਆ ਫਿਰ, ਚੱਲਣ ਦੋ। ਆਹ
ਇਹ ਜਰਸੀ ਭਾਜੀ,
ਇਹ ਜਰਸੀ ਵੈੜ ਜੇ ਸੰਦੀਪ
ਗੱਬਣ
ਗੱਬਣ ਗੱਬਣ ਭਾਜੀ।
ਭਾਜੀ, ਗੱਬਣ ਗੱਬਣ
ਜਰਸੀ ਵੈੜ ਗੱਬਣ, ਇਹਦੇ ਪੱਠੇ ਨਹੀਂ, ਪੱਠੇ ਵਾਧੂ ਨੇ ਕੋਲ।
ਬੂਥੀ ਵੇਖ ਲਓ ਜੀ।
ਵੇਖੋ ਕਿੰਨੇ ਟਾਈਮ ਲੈ ਜੂ?
ਅਜੇ ਭਾਈ ਦਿਨ ਪੰਜ ਚਾਰ ਦਿਨ ਲੈ ਜੂ।
ਲੈ ਜਾਣੇ ਨੇ ਸੰਦੀਪ ਭਾਜੀ ਹੁਣ 5-4 ਦਿਨ ਖੁੱਲੇ ਡੁੱਲੇ ਲੈ ਜਾਣੇ ਜੇ।
5-4 ਦੇ ਲੈ। ਹਾਂਜੀ, ਲੈ ਜਾਣੇ, 5-4 ਦੇ ਲੈ ਜਾਣਾ ਨਾ।
ਹਾਂ,
ਪਿਓਰ ਜਰਸੀ ਆ, ਪਿਓਰ। ਹੁਣ ਤੁਹਾਨੂੰ ਮਾਲ ਵਾਧੂ ਮਿਲ ਜਾਣਾ ਕਿਉਂਕਿ ਕਸ਼ਮੀਰ ਹੋ ਜਾਣਾ ਬੰਦ।
ਹਾਂਜੀ ਹਾਂਜੀ।
ਹੁਣ ਬੰਦ ਹੋ ਗਿਆ ਕਿ 14 ਤਰੀਕ ਦਾ ਹੋ ਗਿਆ ਬੰਦ।
ਹੋ ਗਿਆ ਨਾ? ਹਾਂ, ਕਿਉਂਕਿ ਅਮਰਨਾਥ ਯਾਤਰਾ ਹੋ ਜਾਣੀ ਬੰਦ, ਅਮਰਨਾਥ ਸ਼ੁਰੂ ਹੋ ਜਾਣੀ ਅਮਰ ਯਾਤਰਾ।
ਹੁਣ ਤੇ ਡੱਕੇ ਲਾ ਦਿਆਂਗੇ ਸੰਦੀਪ ਭਾਜੀ। ਹਾਂ, ਹੁਣ ਚਾਲੂ ਹੋਣੀ ਆ ਹੁਣ। ਹਾਂਜੀ, ਸ਼ੁਰੂ ਹੋ ਜਾਣੀ ਹੁਣ।
ਹਾਂ, ਤੇ ਕਸ਼ਮੀਰ ਹੋ ਗਿਆ ਬੰਦ, ਹੁਣ ਤੁਹਾਨੂੰ ਮਾਲ ਵਾਧੂ।
ਹੁਣ ਨਹੀਂ, ਹੁਣ ਤੇ ਬਾਅਦ। ਹਾਂ
ਕਾਲੂ ਨੇ ਗੜ ਮਾਰ ਦੇਣਾ ਦੀਨਾ ਨਗਰ ਜਾ ਕੇ। ਹਾਂਜੀ,
ਸੰਦੀਪ ਭਾਜੀ 38,000 ਦੀ।
ਹਾਂ ਨਾ ਹੀ
38,000 ਦੀ,
ਛੋਟਾ ਛੋਟਾ ਹੀ ਕੰਮ ਹੈ ਅੱਜ, ਛੋਟਾ ਛੋਟਾ ਹੀ
ਹਾਂ।
500 ਹੀ ਛੋੜ, 37.5 ਦੀ।
ਛੋੜ। ਹਾਂਜੀ, ਇਹ ਵੀ
ਲਓ, ਇਹ ਵੀ ਗੱਬਣਾ,
ਇਹ ਵੀ ਗੱਬਣ ਜੀ।
ਗੱਬਣ ਆ ਜੀ ਵੈੜ।
ਇਹ ਵੀ ਗੱਬਣੀ ਆ। ਵੇਖੋ ਕਰਾ ਦੇ ਇਹ ਵੀ। ਆ ਵੇ, ਕਿਉਂ ਆ ਵੇ ਲੋ, ਗੱਬਣ ਵੀ ਚੜ ਜਾਂਦੀ ਆ, ਇਹ ਨਹੀਂ ਪਤਾ ਹੁੰਦਾ,
ਇਹ ਟੱਪਣ ਡਈ ਆ ਭੈਣ ਚੋਦ, ਦੱਸ ਖੇਵਾਂ ਖੇਵਾਂ ਵਾ ਜਾਂ ਕੀ ਚੱਕਰ ਆ।
ਇਹ ਗੱਬਣਾ ਪਤਾ ਹੁੰਦਾ ਇਹ।
ਇਹ ਗੱਭ ਚਲਾ ਜਾਂਦੀਆਂ ਨਾ, ਤੁਹਾਨੂੰ ਪਤਾ ਹੀ ਆ।
ਹਾਂ, ਲਿਆਓ ਜੀ, ਲਿਆਓ। ਠੀਕ ਹੈ, ਲਾਸਟ ਪੀਸ ਹੀ ਆ।
ਲਾਸਟ ਹੀ ਲਾਸਟ ਸੰਦੀਪ ਭਾਜੀ
ਬੋਲੋ ਜੀ ਫਿਰ, ਲਾਸਟ ਪੀਸ ਹੈ।
31,000 ਸੰਦੀਪ ਭਾਜੀ, 31,000। ਸਗੋਂ
31,000
ਲਓ ਜੀ,
ਕੰਮ ਸਕੀਮ ਹੀ ਚੱਲਣਾ।
ਦੀ ਆਣਾ ਭਾਜੀ,
30,000 ਦੀ ਯਾਰ, ਜਾਣ ਦੋ,
ਜਾਣ ਦੋ, ਜਾਣ ਦੋ ਸੰਦੀਪ ਭਾਜੀ,
30,000 ਦੀ ਜਾਣ ਦਿਓ ਜੀ।
ਹਜ਼ਾਰ ਹੀ ਛੋੜ ਖੁੱਲੀ।
ਜਾਣ ਦੋ।
ਹਾਂ ਠੀਕ।
ਹੁਣ ਵੇਖ ਲਓ ਤੁਸੀਂ ਭਾਅ, ਵੇਖ ਲਓ ਬਾਈਆਂ ਦੇ।
ਭਾ ਛੋਟੇ ਛੋਟੇ ਹੀ ਆ।
ਮੇਰਾ ਵੀਰ ਇੱਧਰ ਨਾ ਘਟਾਇਆ ਕਰੋ, ਕਿਉਂਕਿ ਤੁਹਾਨੂੰ ਆਪਣਾ ਦੁੱਧ ਨਹੀਂ ਯਾਰ ਕਮਾਈ ਤੇ ਭਾਈ ਲੈਣੀ ਹੈ ਕਿਸੇ ਨੇ, ਤੁਹਾਨੂੰ ਆਪਣੇ ਜਾਣਾ ਵੀ ਕਿੱਥੇ ਆ ਹਨਾ, ਧੁੱਪ ਦੇ ਖਵੀ ਦਾ।
ਹਾਂਜੀ, ਉਹ ਧੁੱਪ 'ਚ ਖਵੀਦਾ ਵਾ ਸੰਦੀਪ ਭਾਜੀ, ਤੁਹਾਨੂੰ ਪਤਾ।
ਤੇ ਮੇਰਾ ਵੀਰ ਬਸ ਉਹਨਾਂ ਕੁ ਮੁੱਲ ਲਾਇਆ ਕਰੋ ਬਸ, ਜੈ ਜੀ ਯਾਰ ਕੰਮ।
ਹਾਂਜੀ ਹਾਂ, ਜੈ ਜੀ, ਜੈ ਜੀ।
ਚਲੋ ਹੋਰ ਭਾਜੀ ਫਿਰ
ਬਾਕੀ ਵਧੀਆ ਵਧੀਆ ਸੰਦੀਪ ਭਾਜੀ, ਚੱਲੀ ਜਾਂਦਾ ਕੰਮ ਵਧੀਆ, ਬਾਬੇ ਦੀ ਕਿਰਪਾ, ਗੁਰੂ ਰਾਮਦਾਸ ਦੀ।
ਐਂ ਹੀ ਚਾਹੀਦਾ।
ਹਾਂਜੀ, ਬਾਕੀ ਇਹ ਆ ਵੀ ਵੀਰ ਭਰਾ ਬਥੇਰਾ ਪਿਆਰ ਕਰਦੇ ਆ, ਕੋਈ ਗੱਲ ਨਹੀਂ।
ਹਾਂ, ਬਸ ਪਿਆਰ ਨਾਲ ਹੀ ਸਭ ਕੁਝ ਹੋਏਗਾ।
ਹਾਂਜੀ ਹਾਂਜੀ।
ਪਿਆਰ ਵੀ ਤਾਂ ਕਰਦੇ ਆ।
ਹਾਂ ਸੋਹਣਾ।
ਰੇਟ ਤੁਹਾਡਾ ਸੋਹਣਾ, ਮਾਲ ਚੰਗਾ ਮਿਲੀ ਜਾਂਦਾ, ਘਰਾਂ ਦੇ ਮਾਲ ਪੁੱਛੀ ਤਾਂ ਹੁਣ ਤੂੰ ਉੱਪਰ ਕੀ ਹੋ ਜਾਊਗਾ, ਕਿ ਨਹੀਂ ਜੀ?
ਹਾਂਜੀ ਹਾਂਜੀ। ਸਹੀ ਗੱਲ ਨਹੀਂ, ਫਰੀ ਦਾ ਬੜਾ ਸੰਦੀਪ ਭਾਜੀ ਮਾਲ ਕੋਸ਼ਿਸ਼ ਕਰੀਦੀ ਘਰ ਚੋਂ ਲੈਣ ਦੀ।
ਹਾਂ ਭਾਜੀ, ਵੇਖੋ ਪਤਾ ਗੱਲ ਕੀ ਆ, ਆਨਲਾਈਨ ਕੰਮ ਏਡਾ ਸੋਹਣਾ ਨਾ, ਘਰੇ ਬੈਠੇ ਮਾਲ ਮਿਲ ਜਾਣਾ, ਪਰ ਮਿਲੇ ਚੰਗਾ।
ਹਾਂਜੀ, ਹਾਂ, ਚੰਗਾ, ਇਹ ਤਾਂ ਗੱਲ ਹੈਗੀ, ਫਿਰਨ ਦੀ ਲੋੜ ਨਹੀਂ।
ਸਹੀ ਹੈ ਕਿ ਨਹੀਂ? ਫਿਰਨ ਦੀ ਲੋੜ ਨਹੀਂ।
ਹਾਂ, ਥੱਲੇ ਏਸੀਆਂ ਥੱਲੇ ਬਹਿ ਕੇ ਡਾਉਣ ਨਾਲ ਪੱਖਿਆਂ ਥੱਲੇ ਬਹਿ ਕੇ।
ਤੇ ਜੇ ਗੰਦ ਹੀ ਮਿਲੂਗਾ ਫਿਰ ਵਿਚਾਰੇ, ਫਿਰ ਤੁਹਾਨੂੰ ਪਤਾ ਇੱਕ ਕਿੰਨੇ ਆਣਾ, ਕਿਸੇ ਨੇ ਨਹੀਂ ਆਣਾ।
ਹਾਂਜੀ ਹਾਂਜੀ।
ਚਲੋ ਬੋਲੋ ਨੰਬਰ।
8475 26682, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ।
ਸਤਿ ਸ਼੍ਰੀ ਅਕਾਲ ਜੀ।
ਉਹ।